ਨਿੰਮੇ, ਕਿਆ ਹੋ ਗਿਆ?
ਹਾਂ, ਅੜ ਗਈਆਂ ਬਾਈ, ਤਿੰਨ ਮਸੋਂ ਖਾ ਕੇ ਛੇ ਤੀਆਂ।
ਅੜ ਗਏ? ਆਹ ਪਤਾ ਨੀ ਹੁਣ ਕਿਆ ਕਰਾ ਲਿਆ ਨਿੰਮੇ ਨੇ, ਇਹ ਨਹੀਂ ਟਲਦਾ ਹੈਗਾ। ਕਦੇ ਗੈਸ ਬਣਦੀ ਤੇ ਕਦੇ ਕਿਹੜੀਆਂ ਚੀਜ਼ਾਂ। ਨਿੰਮੇ ਟਲ ਜਾ, ਗੈਸ ਫਾਸਟ ਗੈਸ ਪੈਗ ਨਹੀਂ ਹੈਗਾ, ਅੱਖਾਂ ਬੰਦ ਕਰਦਾ।
ਡੈਡੀ ਦਾ ਹੀ ਹੈ।
ਇਹ ਬਾਈ ਹਵੇਲੀ ਵਾਲਿਆਂ ਨੂੰ ਕਰਨਾ ਪੈਣਾ। ਨਿੰਮੇ, ਤੂੰ ਵੀ ਬੋਲ ਕੋਈ ਸ਼ਬਦ,
ਹੂੰ
ਢਾਈ ਅੱਖਰ ਲਿਖਦੇ ਇਹਨਾਂ ਦੇ ਖਿਲਾਫ।
ਦਰਬਾਰ ਸਾਹਿਬ ਤੇ ਆਏ ਆ, ਦਰਬਾਰ ਸਾਹਿਬ ਤੇ ਆਏ ਆ ਕਿ ਚੱਲੇ
ਢਾਈ ਅੱਖਰ ਬੋਲ ਕੁਛ।
ਬਾਈ ਮੈਂ ਕਹਿੰਦਾ
ਆਏ ਆ? ਕਿੰਨੇ ਕੁ?
ਇੰਨਾ ਕੁਝ ਖਾਧਾ, ਹੁਣ ਬਣ ਗਈ ਗੈਸ। ਆਹ ਦੇਖ, ਫਾਸਟ ਗੈਸ ਦੂਰ ਕਰਨੇ। ਲਓ ਜੀ, ਤੁਹਾਡੇ ਦਰਮਿਆਨ ਨਿੰਮਾ ਸਿੰਘ ਕੁੜਤਾ ਪਜਾਮਾ ਪਾ ਕੇ ਪੇਸ਼ ਹੈ।
ਹੁਣ ਗਰਮੀਆਂ ਆ ਗਈਆਂ ਬਾਈ, ਹੁਣ ਕੁੜਤੇ ਪਜਾਮੇ ਹੀ ਪੈਣੇ ਆ।
ਕੁੜਤੇ ਪਜਾਮੇ ਪਾ ਲਏ ਮੁੰਡੇ ਨੇ।
ਹੋਰ ਬਾਈ ਕੀ ਹਾਲ ਹੈ?
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ।
ਤੇਰਾ ਫੋਨ ਆ ਨਿੰਮੇ, ਤਾਂ ਹੀ ਲਾਇਆ ਕਿਸੇ ਨੂੰ।
ਹਾਂ, ਜਦ ਤੈਨੂੰ ਕਾ ਪਰਮੇਸ਼ਰ
ਅੱਜ ਅਸੀਂ ਚੱਲੇ ਹਾਂ ਜੀ ਮੱਸਿਆ ਦਰਬਾਰ ਸਾਹਿਬ ਚੱਲੇ ਹਾਂ। ਅੱਜ ਸਾਰੇ ਬੰਦੇ ਪੁਰਾਣੇ ਬੰਦੇ ਇਕੱਠੇ ਹੋਏ ਆ। ਕਹਿੰਦੇ ਤੁਸੀਂ ਇਕੱਠੇ ਨਹੀਂ ਹੁੰਦੇ ਹੈਗੇ, ਤਾਂ ਲਾਡੀ ਭਾਜੀ ਵੀ ਆ ਗਏ, ਬਾਕੀ ਬੰਦੇ ਤੁਸੀਂ ਦੇਖ ਹੀ ਲਏ। ਲਾਡੀ ਭਾਈ ਤਾਂ ਟੀ-ਸ਼ਰਟਾਂ ਪਾ ਕੇ ਆ ਗਏ, ਤਾਂ ਗਰਮੀ ਕਰਤੀ ਇਹਨੇ ਤਾਂ। ਇਹ ਤਾਂ ਪੂਰਾ ਇਹ ਤਾਂ ਪੂਰਾ ਸਪੋਰਟਸਮੈਨ ਬਣੀ ਫਿਰਦਾ ਅੱਜ।
ਗਰਮੀ ਡਿਕਲੇਅਰ ਕਰਤੀ ਲੱਗਦਾ ਤੂੰ। ਵਾਹ ਵੀ ਵਾਹ, ਅੱਜ ਮੈਨੂੰ ਤੌਚ ਲੱਗਦਾ ਤੇ।
ਉਹ ਬਈ ਕੱਪੜਾ ਕੱਪੜਾ ਜਿਹਾ ਦੇਖਦਾ ਥੋੜਾ ਜਿਹਾ, ਮੈਂ ਕਰਦਾ ਸੱਟ।
ਚੱਲ ਕੋਈ ਨੀ, ਕਰਦੇ ਆ ਬਾਅਦ ਸੈਟ। ਬੋਲੋ,
ਦਰਸ਼ਨ ਮਹਿੰਗੇ ਹੋਏ ਹੋਏ, ਦਰਸ਼ਨ ਵਿਗੜ ਗਿਆ ਤੂੰ, ਵਿਗੜ ਗਿਆ।
ਚਾਹ ਚੂਹ ਨੀ ਪੀਣੀ ਪਹਿਲਾਂ?
ਨਹੀਂ, ਮੈਂ ਚੱਲੇ ਰਸਤੇ 'ਚ ਪੀਂਦੇ ਕਿਤੇ ਆ ਚੱਲੇ।
ਚਲੋ ਫਿਰ।
ਉਹ ਭੈਣ ਚੋਦ ਨਿੰਮੇ
ਉਹ ਗੱਡੀਆਂ ਵੱਡੀਆਂ ਰੱਖੀਆਂ, ਪਿੱਛੇ ਵੜ ਜਾ ਬੰਦਿਆਂ ਵਾਂਗ, ਤੂੰ ਪਿੱਛੇ ਵੜ ਜਾ।
ਮੈਂ ਨੀ ਪਿੱਛੇ ਬੈਠਣਾ, ਮੈਂ ਉਰੇ ਬੈਠਣਾ। ਆ ਦੇਖ
ਤੈਂ ਚੱਲ
ਆਹ ਹੱਥ ਨਾਲ ਲਾ ਲੈ ਭਾਈ ਇਹਨੂੰ।
ਗੱਬੇ ਬੈਠਣਾ ਮੈਂ
ਚੱਕਿਆ ਕਦੇ ਨਹੀਂ ਹੁਣ
ਹੱਥ ਨਾ ਲਾਓ, ਇਹ ਗੱਡੀ ਆਟਕੋ ਮੈਟਕੋ ਹੈ, ਆਟਕੋ ਮੈਟਕੋ ਗੱਡੀ ਹੈ।
ਆਟਕੋ ਮੈਟਕੋ ਆ ਭਾਈ।
ਜੇ ਪਿੱਛੇ ਖੜੇ ਤੇ ਤਾਂ ਨਹੀਂ ਕੋਈ ਚੱਕਰ।
ਨਹੀਂ ਨਹੀਂ ਨਹੀਂ, ਇਹ ਆਓ ਦੇਖ, ਆਟਕੋ ਮੈਟਕੋ ਗੱਡੀ ਹੈ।
ਅੰਡਰਲਾਈਨ ਸਲਾਈਨ ਕਰੋ ਵੀ ਜੀ ਨੂੰ।
ਹਾਂ, ਗੱਡੀਆਂ ਵੱਡੀਆਂ ਰੱਖੀਆਂ ਨਿੰਮੇ, ਤੂੰ ਪਿੱਛੇ ਡਿੱਗੀ 'ਚ ਵੜ ਜਾ।
ਡਿੱਗੀ ਚ ਬਾਈ, ਇਹਨੂੰ ਤੈਨੂੰ ਬਾੜਨਾ ਹੁਣ।
ਮੈਂ ਤਾਂ ਤੈਨੂੰ ਬਾੜੂ ਹੁਣ।
ਨਹੀਂ ਨਹੀਂ,
ਪਰਮੇਸ਼ਰ ਨੂੰ ਵਾੜਦੇ। ਪੂਰਾ ਬੈਠ ਤੇਰੇ ਪੱਗ ਪੁੱਗ ਬੰਨੀ।
ਪਰਮੇਸ਼ਰ ਬੈਠ ਜਾਂਦਾ ਪਿੱਛੇ।
ਮੂਹਰੇ ਤਾਂ ਹੋਰ ਨੀਵੀਂ ਹੁੰਦੀ ਗੱਡੀ ਯਾਰ ਇਹ।
ਹੋਰ ਬਾਈ
ਮੈਂ ਨਹੀਂ ਬਾਈ, ਹੋਰ ਸੁਣਾ ਜੀ।
ਦੇਖੀ
ਠੀਕ ਹੈ ਜੀ।
ਲਾਡੀ ਬਾਈ ਕੀ ਹਾਲ ਆ?
ਕੀ ਹਾਲ ਆ ਭਰਾ?
ਵਧੀਆ। ਤੂੰ ਫੋਨ ਨਹੀਂ ਚੱਕਦਾ।
ਚਲੋ ਵੀ ਤਾਮ ਜਾਮ ਪੂਰਾ ਵੀ।
ਹਾਂ ਭਾਈਜਾਨ, ਐ ਆ ਕਿਆ ਪਾ ਲੈ ਅੱਜ
ਲੈ ਯਾਰ, ਨਜ਼ਰ ਨਾ ਲਾ ਦੀ।
ਵਾਹਿਗੁਰੂ ਕਾ ਖਾਲਸਾ ਮਹਾਰਾਜ।
ਹਾਂ
ਹੈ ਓਏ ਬਾਬੇ,
ਹੂੰ
ਪੰਤ ਬਾਬੇ ਕਿੱਦਾਂ?
ਇਹ ਉਧਰ ਇਹ
ਬ్రో,
ਆ ਗਿਆ
ਨਾ ਉੱਧਰ ਨਾ ਉਧਰ ਦੇ ਗਾਲਾਂ ਕੱਢੀਆਂ ਆਈਆਂ ਇਹਨੂੰ।
ਕਿਹਨੇ?
ਆ ਕਿੱਦਣ ਕਿੱਥੇ ਗਏ ਤੇ ਆਪਾਂ
ਮੈਂ ਕਬੱਡੀ ਟੂਰਨਾਮੈਂਟ ਕਹਿੰਦਾ ਕੁੜਤਾ ਪਜਾਮਾ ਪਾ ਕੇ ਜਾ ਭਾਈ, ਜੋ ਜਿਹੜੀ ਵੀ ਚੀਜ਼ ਉਹੀ ਪਾਉਣੀ ਆ।
ਕਬੱਡੀ ਟੂਰਨਾਮੈਂਟ, ਹੋਰ ਕੁਝ ਬਣ ਕੇ ਚਲੀ ਗਏ ਇਹ। ਇਹ ਹੋਰ ਕੁਝ ਬਣਿਆ ਉਦਣ।
ਦੇਖ,
ਯਾਰ ਤੈਨੂੰ ਪਤਾ ਦਲਜੀਤ ਦੋਸਾਂਝ ਭੈਣ ਚੋ ਅੰਬਾਨੀਆਂ ਦੇ ਕੁੜਤਾ ਪਜਾਮਾ ਪਾ ਗਿਆ ਦੱਸ ਦੇ।
ਹਾਂ
ਹਾਂ
ਹਾਂ, ਦੇਖਤਾ ਬਈ, ਹਾਂ ਉਹੀ ਤਾਂ ਗੱਲ ਆ।
ਪੰਜਾਬੀ ਭਰਾ ਵਾ ਸਾਡਾ ਉਹ।
ਹਾਂ, ਮੈਂ ਵੀ ਦਲਜੀਤ ਸਾਧ ਨੂੰ ਦੇਖ ਕੇ ਤਾਂ ਪਰਨ- ਪਰਨਾ ਲਿਆਂਦਾ ਮੈਂ।
ਓ ਯੈਸ,
ਆ ਰਾ।
ਇਹ ਆ ਭਾਜੀ ਆਹ ਜਿਹੜਾ ਮੈਂ ਬੰਨਿਆ ਹੋਇਆ ਜੀ, ਦੇਖ ਸਕਦੇ ਜਿਹੜਾ ਮੈਂ ਬੰਨਿਆ ਨਾ ਹੈ ਦਲਜੀਤ
ਹਾਂਜੀ, ਠੀਕ ਹੈ ਜੀ।
ਅੰਡਰਲਾਈਨ ਦਸਲਾਈਨ ਕਰਿਆ ਤੂੰ ਤੂੰ ਲਾਲ ਟਮਾਟਰ ਬਣਿਆ ਪੂਰਾ
ਸਾਹਿਬ।
ਹੋਰ
ਹਾਂ,
ਹੈ।
ਆ ਰੰਗ ਤੈਨੂੰ ਕਿਹਨੇ ਦਵਾਇਆ?
ਹੈਨਾ ਓਏ ਬਾਈ, ਸਾਡੇ ਕੋਲ ਬਹੁਤ ਪੁਰਾਣਾ ਰੰਗ ਆ ਇਹ।
ਹਾਂ,
ਇਹਦਾ ਇਹ ਕੱਢੇ ਹੀ ਅੱਜ ਇਹ।
ਹੈ ਤੈਨੂੰ ਕਿਹਾ ਤਾਂ ਸੀ
ਤਵਸਵੀ ਸਾਧੂ।
ਹਾਂ ਨਹੀਂ, ਇੱਕ ਹੋਰ ਪਿਆ ਇਹ ਤਾਂ ਉਹ ਚਿੱਟੇ ਆ।
ਇਹ ਸਭ ਤੋਂ ਪਹਿਲੇ ਰੀਲ ਬਣੀ ਹੋਈ ਭਾਜੀ ਇਹ।
ਨਾ ਇਹਦੇ ਪਟਕਾ ਬਾਬੇ
ਦੇ ਹੈ ਭਾਜੀ,
ਆ ਦੇਖ,
ਤਾਂ ਸਾਦਾ ਰੰਗ ਹੀ ਬਣਾ ਦਈਏ
ਨਾ
ਦੋ ਹੀ ਆ, ਦੋ ਹੀ।
ਭਰਮਾ ਇਹਦੇ ਹੈ।
ਨਾ ਇਹ ਇੱਕ ਨਾਲ ਇੱਕ ਫ੍ਰੀ ਮਿਲਿਆ ਦਾ, ਇੱਕ ਨਾਲ ਇੱਕ ਫ੍ਰੀ ਮਿਲਿਆ ਦਾ ਇਹ।
ਹਾਂ
ਬਾਈ ਹੈ ਟੌਰ ਨਿੰਮੇ ਬਾਈ ਦੀ ਮੰਨਣੀ ਪੈਣੀ ਹੈ।
ਮੰਨਣੀ ਪੈਣੀ। ਮੈਨੂੰ ਇਹ ਜਾਣਾ ਪੈਣਾ, ਮੈਨੂੰ ਇਹ ਬਲੀ, ਮੈਨੂੰ ਉਹ ਕਰਨਾ ਪੈਂਦਾ ਹਰੇਕ ਪਾਸੇ।
ਮੈਂ ਆ ਜਾਂਦਾ ਫਿਰ ਦੋਵੇਂ
ਉਹ ਨਹੀਂ ਆਏ ਹੁਣ ਲੈ ਮੈਂ ਇੱਧਰ ਤੇ ਜਾ ਬਾਈ, ਆ ਜਾਓ, ਅੱਜ ਹੀ ਨਹੀਂ ਆਉਣਾ।
ਫਿਰ ਤਾਂ ਹੀ ਲੱਗਦਾ ਸਿਰ ਦੇਖ ਲਈ, ਫਿਰ ਤਾਂ ਹੀ ਲੱਗਦਾ
ਨਾ ਪੈ ਜਾਣਾ ਸੀ ਕੁੱਟਾ ਜਾਊ। ਬੜੀ ਸੀਟ ਅੱਗੇ ਕਰ ਲਿਓ ਬਸ।
ਅੱਗੇ।
ਹਾਂ, ਮੈਂ ਮੁੰਡਾ ਕੱਲ ਨੂੰ ਆਪਾਂ
ਇਹ ਇਹ ਨੇ ਜੀ ਪਰਮੇਸ਼ਰ ਮਿਲਿਆ ਅੰਦਰ ਬੰਦ ਭਾਈ ਤਾਂ ਪਹਿਲਾਂ।
ਜਗਦੀਪ ਨੂੰ ਤਾਂ ਮਿਲਣਾ।
ਮੈਂ ਨਹੀਂ ਮਿਲਿਆ ਜੀ।
ਨਹੀਂ, ਮੈਂ ਮੈਂ ਯਾਰ
ਇਹ ਪਰਮੇਸ਼ਰ ਹੈ ਬਸ, ਪਰਮੇਸ਼ਰ ਹੀ ਹੈ, ਹੋਰ ਨਹੀਂ ਹੈ।
ਉਹ ਕਾਕੇ ਕੱਲ ਨੂੰ ਹੋਣਾ ਆਪਣਾ ਲੰਗਰ ਹੈਗਾ, ਨਾਲ ਉਹ ਹੈਗਾ ਕੱਲ ਨੂੰ ਆਣਾ ਰੇਲ ਰੁਕਣੇ
ਪਿਆਰਾ ਨਾਮ ਬਾਈ ਦਾ।
ਨੌ ਵੀ ਪਿਆਰਾ ਹੈ,
ਵਾਸਤੇ।
ਤੁਹਾਨੂੰ ਪਤਾ
ਬੰਦਾ ਵੀ ਪਿਆਰਾ
ਮਿਲੂਗਾ ਉੱਥੇ ਸਟੇਸ਼ਨ ਵਾ।
ਅਹ, ਇੱਕ
ਬਸ ਠੀਕ ਹੈ, ਲੰਗਰ ਵੀ ਤਿਆਰ ਕਰਨਾ ਹੈਗਾ।
ਅਜਾ ਮਲ ਪਾਪੀ ਹੋਇਆ, ਅਜਾ ਮਲ ਪਾਪੀ ਜਗ ਜਾਣੇ ਨਿਮਖ ਮਾਇ ਨਿਸਤਾਰਾ, ਗੁਰਬਾਣੀ ਵਿੱਚ ਪੰਕਤੀ ਆਉਂਦੀ ਹੈ ਜੀ।
ਹਾਂ ਹਾਂ
ਕਿਆ ਹਾਲ ਹੈ ਜਗਦੀਪ ਵੀਰ? ਕੀ ਹਾਲ ਹੈ?
ਉਹਨੂੰ ਕੋਈ ਸਾਧੂ ਕੋਈ ਨੁਕਤਾ ਦੱਸ ਕੇ ਗਿਆ।
ਹਾਂ ਹਾਂ
ਉਹ ਉਹਦੇ ਮੁੰਡੇ ਦਾ ਨਾਂ ਨਰਾਇਣ ਰੱਖਤਾ ਉਹਨੇ, ਉਹਦੇ ਮੁੰਡੇ ਨਾਲ ਬੜਾ ਮੋਹ ਤਾ ਤੇ ਮਰਨ ਲੱਗਿਆ ਉਹ ਫਿਰ ਨ- ਮਾਰਦਾ ਤਾਂ ਆਪਣੇ ਮੁੰਡੇ ਨੂੰ ਬਾਜਾ ਨਰਾਇਣ ਨਰਾਇਣ ਕਰਕੇ, ਮੁਕਤੀ ਹੋ ਗਈ ਦੀ ਉਹਦੀ।
ਹਾਂ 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 ਹਾਂ।
ਸੋ ਜੇ ਮਤਲਬ ਬੰਦੇ ਦਾ ਪਰਮੇਸ਼ਰ ਹੈ, ਬੜਾ ਪਿਆਰਾ ਨਾਮ ਹੈ, ਬਾਨੇ ਨਾਲ ਬੰਦਾ ਨਾਮ ਲੈਂਦਾ ਪਰਮੇਸ਼ਰ ਦਾ।
ਹੋਰ ਫਿਰ ਪਰਮੇਸ਼ਰ।
ਹਾਂ
ਪਰਮੇਸ਼ਰ
ਨਾਮ ਲਈਏ ਪਰਮੇਸ਼ਰ ਹੈ। ਹੈਂ?
ਹੋਰ ਹੋਰ ਹਾਂ ਤਾਂ ਤੇ ਅੱਛੀ ਆ, ਅਸੀਂ ਪਰਮੇਸ਼ਰ ਕਹਿੰਦੇ ਬਾਬੇ ਨੂੰ।
ਨਹੀਂ ਨਹੀਂ, ਪਰਮੇਸ਼ਰ ਹੀ ਕਹਿਣਾ ਚਾਹੀਦਾ। ਕੀ ਮੰਗਿਆ ਵੀਡੀਓ ਬਣਾ ਕੇ ਬਾਹਰ।
ਪਰਮੇਸ਼ਰ ਹੀ ਕਹਿੰਦੇ। ਲੋ ਬਾਈ ਰਸਤੇ ਵਿੱਚ ਭਾਈ ਖੜੇ ਆ ਤੇ ਜੂਸ ਪੀਣ ਲੱਗੇ ਆ। ਨਿੰਮਾ ਭੈੜਾ ਭੈੜਾ ਦੇਖ ਰਿਹਾ ਉਹਦੇ ਬਾਈ ਵੱਲ ਨੂੰ।
ਨਾ ਹੁਣ ਮੈਂ ਉਹਨੂੰ ਚੰਗਾ ਦੇਖ ਸਮਾਲ ਤਾਂ ਦਿੰਦਾ ਤੂੰ ਦੋ ਨਹੀਂ ਨਾ ਤੈਨੂੰ ਦਿਖਦੀ ਹਾਲੇ।
ਹਾਂ ਸਮੈਲ ਦੇ ਕੇ ਦੇਖ।
ਮੈਂ ਤਾਂ ਆਪ ਅ, ਸੰਗਤਰੇ ਰੰਗਾ ਰੂ ਸੂਟ ਪਾਈ ਖੜਾ ਅੱਜ।
ਆਵੇ ਇਹਨੂੰ ਸਮਾਲ ਨਹੀਂ ਦਿਖਦੀ, ਇਹਨੂੰ ਦੂਏ ਦਿਖਦਾ ਹੈ।
ਹਾਂ, ਵਾਟੇ ਸਮੈਲ ਦੇਖ ਤੂੰ ਮੁੰਡੇ ਦੀ, ਵਾਟੇ ਸਮਾਈਲ ਨੰਬਰ।
ਹਾਂ
ਹਾਂ
ਨਿੰਮੇ ਜੀਭ ਕਾਹਦੇ ਕੱਢੀ ਜਾਂਦਾ ਨਾਲ। ਨਿੰਮਾ ਸਾਰੇ ਬੰਦੇ ਦੀ ਸੇਵਾ ਕਰਦਾ ਹੋਇਆ, ਸੇਵਾ ਲੁੱਟ ਲਈ ਨਿੰਮੇ ਨੇ ਬਾਈ।
Thanks bro.
ਅਸੀਂ ਬਾਅਦ ਚ ਪੀਣੇ ਵਾਲੇ ਆ ਭਰਾਵਾ। ਲੈ ਫਾੜਾ ਫੜ
ਪੀ ਲੈ, ਫੜ ਲੈ, ਲੁੱਟ ਲੈ, ਲੁੱਟ ਲੈ, ਸੇਵਾ ਲੁੱਟ ਲੈ ਨਿੰਮੇ, ਜਿੰਨੀ ਲੁੱਟ।
ਬਾਈ
ਨਿੰਮੇ ਤੂੰ ਪੀ ਯਾਰ ਹੁਣ ਤੂੰ, ਮੈਂ ਹੋ ਲੈ ਲਾ, ਹੋ ਲੈ ਲਾ।
ਆ ਬਾਈ ਕੋਈ ਨਹੀਂ।
ਦੇਖੀ ਗਿਰਨਾ ਜਾਈ।
ਬਾਈ ਵੀ ਫੜ ਲੂੰਗਾ। ਬ్రో ਜੂਸ ਵਾਲੇ।
ਬੋਲ ਹੁਣ। ਜੂਸ ਵਾਲਾ, ਜੂਸ ਵਾਲੇ ਨਿੰਮੇ ਨੂੰ ਮਿਲੇ ਨਹੀਂ ਹਾਲ ਤੱਕ। ਪਿੱਛੇ ਲੀਚੀ ਦਾ ਬਾਗ ਆ, ਲੀਚੀ ਦੇ ਬਾਗ ਨਾ ਭਾਈ, ਇਹ ਲੀਚੀ ਦਾ ਬਾਗ ਬਹੁਤ ਲੱਗਦੀ ਇੱਥੇ। ਅੱਛਾ ਲੀਚੀ ਦਾ ਬਾਗ ਆ ਭਾਈ ਖੜੇ ਤੇ। ਲਾਡੀ ਬਾਈ ਨੂੰ ਪਤਾ ਤਾਂ ਲੀਚੀ ਦੇ ਬਾਗ ਬਾਰੇ, ਮੈਨੂੰ ਨਹੀਂ ਤਾਂ ਪਤਾ ਹੈਗਾ।
ਮੈਂ ਰੁਕ ਕੇ ਗਿਆ ਉਰੇ।
ਨਾ ਨਾ ਬਾਈ, ਕਈ ਵੇਲੇ ਤਾਂ ਉਹ ਲੰਘਦੇ ਦੇਖਦੇ ਤਾਂ ਹੁੰਦੇ ਤੇ
ਅੱਛਾ ਤੈਂ ਦੇਖਿਆ ਪਹਿਲਾਂ, ਹੁਣ ਪਿੱਛੇ ਵੜ।
जून में आना, जून में लीची लग जाना।
ਅੱਛਾ ਨਿੰਮੇ ਪਿੱਛੇ ਵੜ, ਨਿੰਮੇ ਪਿੱਛੇ ਵੜ।
ਪਰਲੇ ਪਾਸੇ ਨੂੰ ਚਲੋ। ਨਹੀਂ ਬਾਈ ਮੈਂ
ਹੁਣ ਅਸੀਂ ਪੁੱਜ ਗਏ ਹਵੇਲੀ। ਖੋਲੀ ਮੜੇ, ਫੜ ਕੇ ਰੱਖੀ ਮੜੀ ਜੀ, ਖੋਲ ਮੜੀ ਜੀ, ਬਾਰੀ ਹੈ, ਸਾਹ ਉਤਰਨ ਲੱਗੇ ਆ। ਏ ਪਰ ਕੀਤੀ
ਇਹ ਵਾਲੀ ਨਹੀਂ,
ਤੰਦੂਰੀ ਕਰਦੀ
ਨਹੀਂ ਨਹੀਂ,
ਦੋ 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 ਤਰ੍ਹਾਂ ਦੀਆਂ ਮੰਗਾ।
ਤੰਦੂਰੀ ਬਾਈ।
ਕੱਲੇ
ਦੋ ਤਰ੍ਹਾਂ ਦੀ ਰੋਟੀ ਮੰਗਾ ਲਓ, ਤੰਦੂਰੀ ਮੰਗਾ ਲਓ,
ਨਿੰਮੇ ਤੇ ਪੁੱਛੋ, ਨਿੰਮਾ ਆਰਡਰ ਦਊਗਾ। ਕਿਹੜੀ ਖਾਣੀ ਹੈ?
ਤਾਂ ਜੀ ਚੋਪੜੀ ਰੋਟੀ ਕਰ ਦੋ ਜੀ।
ਤੰਦੂਰੀ ਰੋਟੀ, ਚੋਪੜੀ ਰੋਟੀ,
ਤੰਦੂਰੀ ਰੋਟੀ ਕਰ ਦਿਓ।
ਕੱਲੇ ਕੱਲੇ ਮੰਨਣੀ ਪੈਂਦੀ ਆ ਹੁਣ।
ਇੱਕ
ਪਰਮੇਸ਼ਰ, ਤੂੰ ਵੀ ਦੱਸ ਦੇ ਕੁਛ।
ਨਹੀਂ ਜੀ, ਤੁਹਾਡੇ ਨਾਲ ਹੀ ਆਪਾਂ ਤਾਂ।
ਮਿੱਸਾ ਪਰੌਂਠਾ ਜ਼ਿਆਦਾ ਹੈਵੀ ਹੋ ਜਾਣਾ,
ਉਹ ਬਹੁਤ ਘੀ ਜਾਂ ਬਹੁਤ ਪਾ ਦਿੰਦੇ ਭਾਜੀ ਉਹਦੇ ਵਿੱਚ ਲੱਛੇ ਵਾਲੇ।
ਮਿੱਸੀ ਰੋਟੀ ਮੰਗਾ ਲਓ।
ਸਾਰੇ ਬੰਦੇ ਨੇ ਬਹੁਤ ਸਬਰ ਰੱਖਿਆ, ਘੱਟੋ ਘੱਟ ਵੀ ਤਿੰਨ ਘੰਟੇ ਹੋ ਗਏ ਕਰਦੇ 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 ਜੰਡਿਆਲੇ ਹਵੇਲੀ ਰੁਕਿਆ ਕੇ ਅਸੀਂ ਅੱਧੀ ਭੁੱਖ ਲੱਗੇ ਤਾਂ ਇਹ ਮੁੰਡਾ ਆਹ ਮੁੰਡਾ ਘਰ ਤੇ ਇੱਕ ਰੋਟੀ ਨਹੀਂ ਦਿਖਾ ਕੇ ਆਇਆ ਹੈਗਾ, ਔਰ ਇਹਨੂੰ ਰਸਤੇ 'ਚ ਅਸੀਂ ਦੋ ਗਲਾਸ ਜੂਸ ਦੇ ਮਰਵਾਏ, ਫਿਰ ਤੁਸੀਂ ਦੇਖ ਹੀ ਲਏ ਹੋਣੇ।
ਸਭ ਤੋਂ ਵੱਧ ਸਬਰ ਦਿਖਾਇਆ ਮੁੰਡੇ ਨੇ ਸਾਡੇ ਨੇ, ਰਾਤ ਦਾ ਹੀ ਭੁੱਖਾ ਨਹੀਂ ਦਿਖਾਇਆ। ਅੱਛਾ, ਇੱਕ ਪਲੋਟ ਪੱਕ ਦੇ ਮੇਰੇ ਮੈਂ ਕਿਹਾ ਇੱਕ ਰੱਖ ਲਓ ਨਾ।
ਹਾਂ ਰੱਖਣਾ ਜੀ, ਅਸੀਂ ਇੱਕ ਰੱਖ ਲਓ, ਕੂੜਾ ਆੜਾ ਸਿੱਖ ਲਾਂਗੇ।
ਤੰਦੂਰੀ ਪਾਸ ਕੋਈ ਪਾਸ
ਇਹ ਕੂੜੇ ਅੜੇ ਦੇ ਬਿਨਾਂ ਹੋਰ ਕੁਝ ਬਣਾਇਆ ਹੋਣਾ।
ਕੂ ਨਾ ਸਹੀ
ਹਾਂ
ਕੂੜਾ ਬੜਾ ਊਠ,
ਤੇ ਕੂੜੇ ਨੂੰ ਕਨੌੜ ਡੜੋ ਭਾਈ,
ਹਾਂ ਅੱਛਾ, ਹੁਣ ਊੜਾ ਊੜਾ
ਕੂੜਾ ਊਠ ਹੁੰਦਾ, ਊਠ
ਆ ਫੜੋ ਭਾਈ, ਇੱਧਰ ਕਲਾਸ ਤੇ ਆਂਦੇ ਪਤਾ ਨੀ ਕਿੱਦਾਂ ਚਲੇ ਗਏ।
ਆੜੇ ਤੇ ਆਜ ਕੋ ਕਹਿੰਦੇ ਨੀ ਪਹਿਲਾਂ, ਜਿਵੇਂ ਕਹਿੰਦੇ ਆਜ ਕੋ ਆਜ ਕੋ,
ਆਲੇ ਨੂੰ ਟਿੱਪੀ ਬੱਬਾ ਅੰਬ ਮੈਡਮ ਪੜਾਇਆ ਕਰਦੀ ਹੁੰਦੀ ਆ, ਉਹ ਨਿੱਕ ਨਿਆਣਾ ਲਾ ਲੈਣਾ, ਉਹਨੇ ਕਹੀ ਜਾਣਾ ਇੜੀ ਇੜੀ ਮੈੜੀ ਉੱਤੇ ਟਿੱਪੀ ਜੱਜਾ ਨਾਨਾ ਇੰਜਣਾ।
ਆਜ ਕੋ ਆਜ ਕੋ।
ਕਈ ਵਾਰ ਸਾਹ ਜਿਹਾ ਲੈਂਦੇ ਨੇ ਜਵਾਕ।
ਹਾਂ, ਜਦ ਉਹਨੇ ਨਾ ਪਤਾ ਲੱਗਣਾ ਕਹਿੰਦਾ ਉਹ ਸਿੱਧਾ ਹੀ ਕਹਿੰਦਾ ਅੱਛਾ।
ਨਹੀਂ ਨਹੀਂ, ਵਿੱਚ ਨਾ ਵਿੱਚ ਖਾਂਦੇ ਵੀ ਹੁੰਦੇ ਤੇ ਅੱਖਰ ਹਨਾ, ਹਮ ਹੈ
ਹਾਂ, ਅਦੇ ਟਿਊਨ ਵੀ ਆਉਂਦੀ ਹੁੰਦੀ ਸੀ, ਇੱਕ ਦੂਣੇ ਦੋਣੇ ਟਾਣਾ ਟਾਣਾ ਟਾ।
ਹਨਾ ਜੀ ਨਹੀਂ ਆ ਵਿੱਚ ਨਾ ਵਿੱਚ ਮਤਲਬ ਹੈ ਸ਼ਬਦ ਜਾਂ ਹਨ, ਉਹ ਬਹੁਤ ਉੱਚੀ ਦੇ ਕੇ ਹਮ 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 ਹੈ ਹਮ ਹਮ ਹਨ ਕਹਿੰਦੇ ਸਾਲਾ
ਵਾਹਿਗੁਰੂ ਜੀ ਕਾ ਹੋਵੇ। ਮੈਡਮ ਨੇ ਮੈਡਮ ਨੇ ਕੀ ਕਰਨਾ,
ਲਿਆ ਭਾਈ ਲਿਆ, ਰੋਟੀ ਆ ਗਈ ਭਾਈ, ਲਿਆ ਭਾਈ।
ਲਿਆ ਸੀ
ਬੈਂਗਣ ਦਾ ਭਰਤਾ।
ਬੈਂਗਣ ਦਾ ਭੜਥਾ ਬਾਈ। ਯਾਰ ਤੁਹਾਡੀ ਕੁਆਂਟੀਟੀ ਤੁਸੀਂ ਦਿਨ ਪਰ ਦਿਨ ਘਟਾਉਂਦੇ ਜਾਈ ਜਾਂਦੇ ਯਾਰ।
ਨਹੀਂ ਸਰ ਜੀ, ਭਾਂਡੇ ਉਦਾਂ ਦੇ ਰਹਿਣੇ
ਉਹ ਨਹੀਂ, ਬਹੁਤ ਜ਼ਿਆਦਾ ਘਟਾ ਤੇ ਕੁਆਂਟੀਟੀ ਤੁਸੀਂ ਨੇ ਯਾਰ।
ਥਾਲੀਆਂ ਸਜਾ ਲੋ ਮਿੱਤਰਾ, ਕੌਲੀਆਂ ਵੀ ਤਾਂ ਇੱਕ ਇੱਕ ਬੁਰਕੀ ਗਈਆਂ।
ਕੌਲੀਆਂ ਵੀ ਛੋਟੀਆਂ ਕਰਤੀਆਂ ਯਾਰ ਤੁਸੀਂ ਯਾਰ, ਇਹਦਾ ਇੱਕ ਚਮਚੇ ਨਾਲ ਖਾਲੀ ਹੋ ਜਾਣੀ ਆ। ਹਰਾ ਭਰਾ ਸਲਾਦ।
ਲੈ ਵੀ।
ਉਹ ਕਹਿੰਦੇ ਵੀ ਰੇਟ ਵੱਧਦਾ ਚਲੇ ਜਾਣਾ, ਫੂਡ ਘਟਦਾ ਚਲੇ ਜਾਣਾ ਗਾਹਾਂ ਗਾਹਾਂ।
ਕਰ ਲਾਂ ਕਿਹੜੀ ਚਟਨੀ ਵੈਸਾ।
ਹਾਂ ਵੀ ਲਾ ਲਾ ਕੇ ਖਾ ਲਓ, ਚਟਣੀ ਵਾਲਾ ਕੰਮ ਹੈ ਨਾ ਭਾਜੀ। ਬਾਈ ਜੀ ਹਵੇਲੀ ਵਾਲੇ ਸਰਵਿਸ ਬਹੁਤ ਮਾੜੀ ਆ ਰੋਟੀਆਂ ਦਾ।
ਇੰਤਜ਼ਾਰ ਹੋ ਰਿਹਾ ਰੋਟੀਆਂ ਦਾ,
ਤੁਸੀਂ ਪਹਿਲੀ ਵਾਰ ਰੋਟੀ ਬਣਾਈ ਜਦ ਵੀ ਇੰਤਜ਼ਾਰ, ਦੂਜੀ ਬਣਾਈ ਜਦ ਵੀ ਇੰਤਜ਼ਾਰ। ਇਹ ਚਾਹੁੰਦੇ ਕਿਆ ਹੈ?
ਇਹ ਚਾਹੁੰਦੇ ਵੀ ਖਾਲ ਟੁੱਟੀ ਰਹੇ ਇਹਨਾਂ ਦੀ ਔਰ ਇਹਨਾਂ ਦੀ ਪੂਰਤੀ ਹੋਵੇ ਨਾ।
ਹਾਂ ਪੂਰਤੀ ਹੋਵੇ ਨਾ। ਇੱਕ ਨਾ ਵੀ ਖਾਣੇ ਦੀ ਕੁਆਂਟੀਟੀ ਇਹਨਾਂ ਨੇ ਇੰਨੀ ਬਹੁਤ ਜ਼ਿਆਦਾ ਘਟਾ ਦਿੱਤੀ ਇਹਨਾਂ ਨੇ, ਬਹੁਤ ਜ਼ਿਆਦਾ, ਜਿਵੇਂ ਕੌਲੀ ਜਿਹੀ ਰਹਿ ਗਈਆਂ ਲੈ, ਇੰਨੀ ਕੁ ਸਾਡੇ ਕੌਲੀਆਂ ਹੁੰਦੀਆਂ ਘਰ 'ਚ।
ਕੌਣ ਆ ਬੰਦਾ ਇਹ? ਬੰਦਾ ਕੌਣ ਆ? ਦੇਖਿਆ ਹੋਣਾ ਤੁਮੇ ਵੀਰ ਜੀ ਵੱਲੋਂ। ਦੇਖਿਆ ਮੈਂ ਵੀਰ ਜੀ ਪੰਡਿਤ ਡੈਡੀ ਦੇ ਹੈ, ਡੈਡੀ ਦਾ ਹੀ ਹੈ।
ਹਾਂ ਇਹ ਬਾਈ ਹਵੇਲੀ ਵਾਲਿਆਂ ਨੂੰ ਕਰਨਾ ਪੈਣਾ। ਮੈਂ ਤੂੰ ਵੀ ਬੋਲ ਕੋਈ ਸ਼ਬਦ,
ਹੂੰ।
ਢਾਈ ਅੱਖਰ ਲਿਖਦੇ ਇਹਨਾਂ ਦੇ ਖਿਲਾਫ।
ਦਰਬਾਰ ਸਾਹਿਬ ਤੇ ਆਏ ਆ?
ਢਾਈ ਅੱਖਰ ਬੋਲ ਕੁਛ।
ਦਰਬਾਰ ਸਾਹਿਬ ਤੇ ਆਏ ਆ ਕਿ ਚੱਲੇ ਆ?
ਬਈ ਮੈਂ ਕਹਿੰਦਾ ਵੀ ਅਸੀਂ ਖੜੇ ਆ, ਦੇਖੀ ਜਾਂਦੇ ਆ।
ਆਏ ਆ। ਕਿੰਨੀ ਕੁ ਭੀੜ ਆ?
ਗੱਡੀ ਦਾ ਖੜਦੀ ਨਹੀਂ।
ਦੇਖੀ ਜਾਂਦੇ ਫੇਰ, ਦੇਖੀ ਜਾਂਦੇ।
ਹੈਂ, ਵਧੀਆ ਉਹ ਕਰੋ ਵੀ ਖੜੇ ਇੱਕ ਦੋ ਬੰਦੇ ਖੜੇ ਰਹਿਣਾ।
ਅੱਛਾ
ਆ ਗਈ ਬਾਈ,
ਕਿਹੜੀ ਛੇਤੀ ਨਹੀਂ
ਆ
ਆ ਗਈ।
ਬਿਲਕੁਲ।
ਗਈ ਆ ਗਈ ਆ ਗਈ।
ਇਹ ਆਪਾਂ ਖੜਾ
ਲਿਆ ਭਾਈ, ਲਿਆ ਭਾਈ, ਰੋਟੀ ਲਿਆ ਯਾਰ। ਹੁਣ ਮੱਖਣ ਲਾ ਕੇ ਲੈ ਕੇ ਆਏ ਆ।
ਪਹਿਲਾਂ ਮੱਖਣ ਨਹੀਂ ਤਾਂ ਲਾਇਆ ਬਾਈ, ਜਲੀਆਂ ਜਲੀਆਂ ਜੇ ਦੇ ਗਏ
ਉਹ ਉਹਦੇ ਕਿੱਦਾਂ ਦੇ ਕਿੱਦਾਂ ਚੱਕੀਆਂ ਗਈਆਂ। ਇਹ ਬਹੁਤ ਲਾਤਾ ਹੁਣ ਤਾਂ। ਜੱਟ ਬੱਸ ਕਰ, ਜੇ ਕੰਪਲੀਮੈਂਟਰੀ ਸਾਰਾ ਖਤਮ ਕਰਨਾ।
ਇਹ ਕਹਿੰਦਾ ਵਜਨ ਘਟਾਉਂਦਾ ਤਾਂ ਖਾਂਦੇ ਆ।
ਲੈ
ਹੈ ਵੀ ਬੰਤ
ਕੱਟ ਦੇ।
ਬੰਤ ਭਾਈ, ਅਸੀਂ ਵਜਨ ਘਟਾਉਂਦੇ
ਇਹ ਕੰਪਲੀਮੈਂਟਰੀ ਇਹ ਹੋਰ ਮੰਗਾ ਲਾਂਗੇ। ਨਿੰਮੇ ਬੱਸ ਕਰ, ਸਾਰੀ ਖਾਲੀ ਕਰਤਾ ਉਹਨਾਂ ਦਾ।
ਗੱਡਾ ਗੱਡਾ ਢੇਰੀ ਕਰਦਾ।
ਬੱਸ ਕਰ ਯਾਰ। ਲੈ
ਆ ਜਾਂਦਾ ਹੁਣ।
ਵੀਰੇ, ਇਹਨੂੰ ਦੱਸ ਦੇ ਕਿ ਸਾਡੀ ਇਹ ਪਿੰਡਾਂ ਦੀ ਖੁਰਾਕ ਹੈ, ਇਹ ਗੁੜ ਨੈਚੁਰਲ ਚੀਜ਼ ਆ ਸਾਡੀ ਇਹ।
ਹਾਂ, ਗੁੜੇ ਖਾਣਾ ਹੈ।
ਤੇ ਕੌਲੀ ਭਰ ਕੇ ਉਹੀ ਮੰਗਾ ਲਾ, ਰੋਟੀ ਨਾ ਖਾਂਦਾ ਫਿਰ।
ਆਹ ਗੱਲ ਵੀ ਮਾੜੀ ਤੇਰੀ,
ਕਿਆ ਠੀਕ ਹੈ।
ਹਾਂ,
ਇਹ ਤਾਂ ਬਾਅਦ ਵਾਲੀ ਡਿਸ਼ ਆ ਸਾਡੀ।
ਹੋਰ ਤੁਹਾਨੂੰ ਤਾਂ ਹੀ ਦਾ ਪਤਾ ਨਹੀਂ ਹੈਗਾ। ਇਹ ਕਹਿੰਦੇ ਲੱਤ, ਕੋਈ ਕਹਿੰਦਾ ਮੇਰੀ ਲੱਤ ਦੁਖਦੀ, ਫਿਰ ਆਹ ਦੁਖਦੀ, ਤਾਂ ਦੁਖਦੀ।
ਝੋਟਾ ਝੋਟਾ।
ਇੱਧਰ ਦੇ ਤੇ ਝੋਟੇ ਦੇਖਦਾ ਕੁਛ।
ਲੈ ਵੀ ਪਾਰਕਿੰਗ ਮਿਲ ਗਈ ਕਰਦੇ ਕਰਾਉਂਦਿਆਂ ਨੂੰ। ਹੈ ਭਾਜੀ ਬੈਠੇ ਉਹਦੇ ਥੱਲੇ, ਹੈ ਮੰਨ ਲਈ ਬੈਠੇ ਝੋਟ ਰਸਤਾ। ਆਹ ਵੀ ਸਵਾਦ ਹੀ ਲਿਆਦਾ ਜ਼ਿੰਦਗੀ ਵਾਲਾ ਬਈ। ਬਹੁਤ ਪਾਰਕਿੰਗ ਬੜੀ ਮਿਲਣੀ ਔਖੀ ਸੈਚਰਡੇ ਸੰਡੇ ਹੈ ਨਾ ਅੱਜ। ਸੈਚਰਡੇ ਸੰਡੇ ਕਰਕੇ ਸੰਗਤ ਬਹੁਤ ਜ਼ਿਆਦਾ ਆਈ ਹੋਈ ਹੈ। ਛੁੱਟੀਆਂ ਆ ਗਈਆਂ ਹੈ।
ਲੈ ਫਿਰ ਐ ਕਰੋ, ਉਤਰ ਜਾਓ।
ਉਤਰ ਜਾਵਾਂ ਮੈਂ। ਤੇਰੇ ਵਾਲੀ ਵੀ ਗੱਲ ਹੋਈ ਹੋਈ ਉਤਰ ਸਰ ਰਿਕਸ਼ਾ ਕਹਿੰਦਾ, ਰਿਕਸ਼ਾ ਦੇਖ ਲੈ ਭਾਜੀ, ਕਹਿੰਦਾ ਤਾਂ ਪਿਛਲੀ ਵਾਰੀ ਨਿਵੇਂ ਕਰੀ। ਫਿਰ ਕਿੱਥੋਂ ਚੱਲੇ ਹੁਣ ਦਰਸ਼ਨ ਕਰਕੇ?
ਹਾਂਜੀ, ਦਰਸ਼ਨ ਕਰ ਲਏ।
ਚਲੋ ਠੀਕ ਆ, ਹੋ ਗਿਆ ਦਰਸ਼ਨ। ਸੰਗਤ ਕਿੰਨੀ ਕੁ ਅੱਜ?
ਬਹੁਤ ਸੰਗਤ ਅੱਜ, ਤਿੰਨ ਸਾਢੇ ਤਿੰਨ ਘੰਟੇ ਲੱਗ ਗਏ।
ਬਹੁਤ ਸੰਗਤ ਆ। ਮੱਥਾ ਟੇਕਣ ਨੂੰ। ਬੱਲੇ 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 ਬੱਲੇ। ਚਲੋ ਚੱਲੀਏ ਫਿਰ, ਲੱਗੀ ਜਾ ਕੇ ਲਾਈਨ 'ਚ ਫਿਰ ਅਸੀਂ ਵੀ। ਲਓ ਜੀ, ਪਹੁੰਚ ਚੱਲੇ ਅਸੀਂ। ਪਹਿਲਾਂ ਚੱਲੀਏ ਹੋਟਲ 'ਚ, ਫਿਰ ਦੇਖਦੇ ਹਾਂ ਸੰਗਤ ਕਿੰਨੀ ਕੁ ਹੈ। ਅੱਜ ਅਸੀਂ ਐਨ ਪੂਰੇ ਸਹੀ ਟਾਈਮ ਨਾਲ ਆਏ ਹਾਂ, ਫਿਰ ਵੀ ਸਾਨੂੰ ਤਾਂ ਉਹਦੇ ਵਿੱਚ ਨਾ ਪਾਰਕਿੰਗ 'ਚ ਟਾਈਮ ਲੱਗ ਗਿਆ। ਪਹਿਲਾਂ ਸਾਡਾ ਹੋਟਲ ਹੁੰਦਾ ਸੀ ਉਹ, ਅੱਜ ਹੋਟਲ ਹੈ ਫੁੱਲ ਹੈ। ਗੋਲਡਨ ਇੱਧਰ ਆ ਜਾ, ਮੈਂ ਇੱਧਰ ਆ ਜਾ, ਇਹ ਨਹੀਂ ਹੈਗਾ ਨਹੀਂ, ਮੈਂ ਉੱਧਰ ਚੱਲਿਆ ਹੋਟਲ ਕਿਹੜੀ ਨੂੰ ਹੈ। ਉਹ ਆਏ ਸਤਰਾਂ ਸੱਚਾ ਪੁੱਜ ਗਏ ਇਸ ਤਰ੍ਹਾਂ ਆਉਂਦੇ ਮੁੜ ਕੇ ਫਿਰ ਤੇ ਚੱਲੇ ਹੁਣ ਅੱਗੇ ਆ ਗਏ। ਸਾਡਾ ਗੋਲਡਨ ਲੀ ਹੋਟਲ ਅੱਜ ਫੁੱਲ ਹੈ। ਹੁਣ ਤੁਹਾਨੂੰ ਹੋਰ ਵਧੀਆ ਹੋਟਲ ਦਿਖਾਉਂਦੇ ਅੱਜ, ਜਿਹੜਾ ਅਸੀਂ ਅੱਜ ਕਰਿਆ। ਪਹਿਲਾਂ ਵੀ ਰਹੇ ਆ, ਉਹ ਵੀ ਬਹੁਤ ਸੋਹਣਾ ਹੋਟਲ ਹੈ, ਉਹ ਵੀ ਦਰਬਾਰ ਸਾਹਿਬ ਦੇ ਲਾਗੇ ਹੀ ਹੈ। ਲਓ ਜੀ, ਆਹ ਦਰਬਾਰ ਸਾਹਿਬ ਵਾਲੀ ਚੱਲ ਰਹੀ ਜਿਹੜੀ ਨਵੀਂ ਬਿਲਡਿੰਗ ਬਣੀ ਦਰਬਾਰ ਸਾਹਿਬ ਦੇ ਲਾਗੇ। ਨਹੀਂ, ਅਗਲਾ ਅਗਲਾ ਭਾਜੀ, ਮੈਕਰੀਨ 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 ਹੈ ਉਹ ਸਾਹਮਣੇ ਲਿਖਿਆ ਹੋਇਆ। ਆਹ ਸਾਹਮਣੇ ਦਰਬਾਰ ਸਾਹਿਬ ਦੀ ਜਿਹੜੀ ਚੱਲ ਰਹੀ ਹੈ। ਇਹ ਸਾਡਾ ਦਰਬਾਰ ਸਾਹਿਬ, ਇਹ ਸਾਡਾ ਹੋਟਲ ਹੈ।
ਆ ਜਿਹੜੀ ਉੱਥੇ ਅਗਲੀ ਕੰਧ ਹੈ ਦਰਬਾਰ ਸਾਹਿਬ ਵਾਲੀ, ਆਹ ਉੱਥੋਂ ਦਰਬਾਰ ਸਾਹਿਬ ਦਿਖਦਾ। ਆਹ ਸਾਡਾ ਹੋਟਲ ਹੈ ਜੀ, ਇਹੀ ਇਹੀ ਆ।
ਆਹੀ ਆ।
ਚੱਲ ਨਿੰਮੇ, ਆਹੀ ਆਹੀ, ਚਲੋ ਵੀ ਅੰਦਰ ਚਲੋ ਵੀ ਚਲੋ। ਆਹ ਹੋਟਲ ਹੈ, ਇਹ ਤਾਂ ਮੈਂ ਤੁਹਾਨੂੰ ਦਿਖਾਉਂਦਾ ਦਰਬਾਰ ਸਾਹਿਬ ਦਾ ਐਨ ਲੱਗ ਗਈ ਹੈ ਇਹ। ਮੈਕਰੀਨ ਲੈ ਭਾਈ, ਸਾਡੇ ਬੰਦੇ ਵਿਸ਼ਰਾਮ ਕਰਨ ਲੱਗ ਗਏ। ਬੰਦ ਬਾਈ ਹੁਣ ਸਾਰੇ ਜਣੇ ਪਏ ਨੇ ਤੇ ਉਹ ਸਾਹਮਣੇ ਦਰਬਾਰ ਸਾਹਿਬ ਇੱਥੋਂ ਦਿਖਦਾ ਜੀ। ਆਹ ਅਕਾਲ ਤਖਤ ਇੱਥੇ ਸਾਹਮਣੇ, ਤੇ ਇਸ ਤੋਂ ਅੱਛਾ ਉੱਧਰ ਮੈਂ ਇੱਧਰ ਨੂੰ ਦਿਖਾ, ਦੂਜਾ ਰੂਮ ਸਾਨੂੰ ਦੂਜਾ ਦੇ ਦਿੱਤਾ ਉਹਨਾਂ ਨੇ। ਉਹ ਲਿਖਿਆ ਸਾਹਮਣੇ, ਲਿਖਣਾ ਧੰਨ ਧੰਨ ਬਾਬਾ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ। ਆ ਦੇਖੋ ਸਾਹਮਣੇ ਦਰਬਾਰ ਸਾਹਿਬ ਹੀ ਇੱਥੋਂ ਦਿਖਦਾ, ਆਹ ਨਿਸ਼ਾਨ ਸਾਹਿਬ। ਤੇ ਚਲੋ ਵੀ ਚਲੋ, ਉੱਠ ਪਾਓ ਨਾ ਯਾਰ ਹੋਰ ਹੁਣ। ਚਲੋ ਚਲੋ ਭਾਜੀ, ਭਾਜੀ ਇੱਦਾਂ ਨਹੀਂ ਗੱਲ ਬਣਨੀ ਹੈਗੀ, ਆਪਣੀ ਜੁੱਤੀਆਂ ਖੋਲੋ ਤੇ ਚੱਲੀਏ। ਚਲੋ ਚਲੋ ਉੱਠੋ ਉੱਠੋ ਉੱਠੋ, ਜੁੱਤੀਆਂ ਖੋਲੋ ਯਾਰ, ਇੱਕ ਦੂਜੇ ਨੂੰ ਨਾ ਕਹੀ ਜਾਓ। ਚਲੋ ਭਾਈ ਸਾਰੇ ਬੰਦੇ ਕੱਢ ਲਏ ਫਿਰ ਮੈਂ ਮੈਂ ਇੱਦਾਂ ਤਾਂ ਗੱਲ ਬਣਨੀ ਨਹੀਂ ਹੈਗੀ ਫਿਰ। ਕੱਢੇ ਲਏ ਸਾਰੇ ਬੰਦੇ, ਨਿਕਲੋ, ਮੈਂ ਕਿਹਾ ਨਿਕਲੋ, ਰੱਬ ਦਾ ਨਾਮ ਲਈਏ, ਰੱਬ ਦੇ ਘਰ ਆਏ ਹੋਏ ਆ। ਆਹ ਬੰਦੇ ਅੱਗੇ ਜਾ ਰਹੇ ਆ ਤੇ ਮੈਂ ਪਿੱਛੇ ਪਿੱਛੇ ਆ। ਉਹ ਉੱਥੇ ਹੁਣ ਦੂਜੀ ਐਂਟਰੀ ਨੂੰ ਅਸੀਂ ਵੜਨਾ ਇਸ ਵਾਰੀ। ਸਭ ਨੇ ਜੋੜੇ ਖੋਲੇ ਜਾਂਦੇ ਅੰਦਰੇ ਰੂਮ ਦੇ ਵਿੱਚ ਤੇ ਹੁਣ ਜਾ ਰਹੇ ਸਾਰੇ ਬੰਦੇ। ਦੇਖਦੇ ਅੱਜ ਹੁਣ ਅੱਜ ਸੰਗਤ ਕਿੰਨੀ ਕੁ ਆਈ ਦਰਬਾਰ ਸਾਹਿਬ। ਅੱਜ ਇੱਕ ਬੰਦੇ ਨੇ ਚਾਹ ਵਾਸਤੇ ਇਨਵਾਈਟ ਕਰਿਆ ਹੋਇਆ ਬਾਈ, ਜੇ ਦਰਸ਼ਨ ਛੇਤੀ ਹੋ ਗਏ ਤਾਂ ਗੁਰਦੁਆਰੇ ਦੇ ਨਾਲੇ ਘਰ ਆਉਣਾ ਦਾ। ਜਾਣਾ ਚੱਲਾਂਗੇ, ਮੱਥਾ ਟੇਕੀਏ ਪਹਿਲਾਂ। ਜਿਹੜੇ ਬੰਦੇ ਕੋਲ ਜਾਣਾ ਪਿਛਲੀ ਵਾਰ ਦਾ ਫੋਨ ਕਰ ਰਿਹਾ ਉਹ, ਮੈਂ ਕਿਹਾ ਵੀ ਅਸੀਂ ਭਾਈ ਮੱਸਿਆ ਨੂੰ ਆਉਂਦੇ ਹੁੰਦੇ ਆ ਯਾਰ।
ਅੱਛਾ, ਜ਼ਿਆਦਾ ਸ਼ਰਧਾ ਲੱਗਦੀ ਥੋੜੀ ਜਿਹੀ ਹੈ, ਪਿਆਰ ਮੁਹੱਬਤ ਦੀਆਂ ਗੱਲਾਂ।
ਆਈ ਪਿਆਰ ਮੁਹੱਬਤ ਦੀ ਗੱਲ ਆ ਇਹ, ਤੁਮ ਕੋ ਜਾਣੇ ਪਿਆਰ।
ਆਹ।
ਇੱਧਰੋਂ ਅਸੀਂ ਆ ਗਏ, ਇੱਥੇ ਹੀ ਜੋੜਾ ਘਰ ਹੈ ਤੇ ਇੱਧਰ ਨੂੰ ਸਾਹਮਣੇ ਦਰਬਾਰ ਸਾਹਿਬ ਆ। ਫਿਰ ਇੱਥੇ ਤੇ ਇੱਥੇ ਬਾਥਰੂਮ ਵਗੈਰਾ ਸਾਹਮਣੇ, ਉੱਧਰ ਹੀ ਸਾਰੇ ਅੰਦਰ ਲਾਈਨ 'ਚ ਲੱਗ ਜਾਣਾ ਸੀ ਬਸ। ਦਿਖਾਉਂਦਾ ਤੁਹਾਨੂੰ ਅੱਗੇ ਜਾ ਕੇ। ਹੁਣ ਇੱਕ ਇੱਕ ਕੱਪ ਕੌਫੀ ਤਾਂ ਪੀਤਾ ਜਾਵੇ ਯਾਰ।
ਪ੍ਰਭ ਡੋਰੀ ਹੱਥ ਤੁਮਾਰੇ, ਡੋਰੀ ਹੱਥ ਤੁਮਾਰੇ। ਪ੍ਰਭ ਡੋਰੀ ਹੱਥ ਤੁਮਾਰੇ, ਡੋਰੀ ਹੱਥ ਤੁਮਾਰੇ।
ਪ੍ਰਭ ਡੋਰੀ ਹਾਥ ਤੁਮਾਰੇ, ਪ੍ਰਭ ਡੋਰੀ ਹਾਥ ਤੁਮਾਰੇ।
ਕੋਕਾ ਕੋਲਾ ਕਿ ਗੈਸ ਬਣ ਗਈ?
ਹੂੰ। ਨਾ।
ਟੀ ਸ਼ਰਟ ਮਹਿੰਗੀ ਬਹੁਤ ਆ ਭੈਣ ਦੀ ਲਾਣੀ।
ਚਲੋ ਭਾਈ ਫਿਰ, ਚਲੋ ਭਾਈ,
ਇੱਧਰ ਨਾ ਮੈਂ ਬਾਹਰ ਖੋਲੀ।
ਚਾਰ ਹਜ਼ਾਰ ਦੀ,
ਚਲੋ ਭਾਈ ਫਿਰ।
ਓਏ, ਇੱਧਰ ਨਾ ਬਣਾਈ ਹੁਣ।
ਚਾਰ ਹਜ਼ਾਰ ਦੀ।
ਨਹੀਂ ਨਹੀਂ ਬਣਾਉਂਦਾ, ਨਹੀਂ ਬਣਾਉਂਦਾ ਜੀ। ਚਲੋ ਫਿਰ ਉੱਠੋ।
ਚਲੋ ਦੋ ਲੈਣੀਆਂ ਗੈਂਡ ਦੀਆਂ।
ਨਿੰਮੇ ਨੂੰ ਪਹਿਲਾਂ ਪਿਲਾਇਆ ਅਸੀਂ ਠੰਡਾ ਤੇ ਹੁਣ ਇਹਨੂੰ ਖਿਲਾਉਣ ਲੱਗਾ ਟਿੱਕੀ। ਕਿਆ ਖਾਣੀ ਨਿੰਮੇ? ਚਾਟ ਪਾਪੜੀ। ਕਿਆ ਖਾਣਾ ਉਹ ਨਿੰਮੇ? ਨਿੰਮੇ ਕਿਆ ਖਾਣਾ? ਚਾਟ ਪਾਪੜੀ। ਚੱਲ ਦੇਖੀ, ਗੋਲ ਗੱਪੇ ਖਾਈਏ। ਆਹ ਸਾਹਮਣੇ ਲੱਗੀ ਹੋਈ ਲਿਸਟ, ਕਿੰਨੇ ਕਿੰਨੇ ਦੇ ਕਿਆ ਚੀਜ਼ ਆ।
ਹਾਂ ਵੀ ਗੋਲ ਗੱਪੇ ਚੱਲਣਗੇ, ਗੋਲ ਗੱਪੇ ਖਾਂਦੇ ਆ ਪਹਿਲਾਂ।
ਲੈ ਬਈ ਨਿੰਮੇ ਚੱਕ,
ਯਾਰ ਹੁਣ ਤੂੰ ਐ ਬਕਵਾਸ ਨਾ ਕਰ।
ਚਮਚੇ ਨਾਲ ਖਾਣੇ ਆ ਇਹ।
ਹੂੰ
ਚਮਚੇ ਨਾਲ।
ਹੈਂਡ ਹੀ ਲਿਬੜ ਜਾਏਗੀ ਹੈਂਡ।
ਮੂੰਹ 'ਚ ਪਾਣੀ ਆਇਆ?
ਆ ਗਿਆ।
ਪਾਣੀ ਆਇਆ ਮੂੰਹ 'ਚ? ਨਿੰਮੇ ਕਿਆ ਹੋ ਗਿਆ?
ਹਾਂ, ਅੜ ਗਿਆ ਬਾਈ।
ਅੜ ਗਏ?
ਤਿੰਨ ਮਸਲ ਖਾ ਕੇ ਛੇ ਤੀਆਂ ਤੇ ਅਸੀਂ ਤਾਂ ਤਿੰਨ ਜੋਗੀ
ਮੇਰੇ ਤਾਂ ਆਪ ਅੜ ਗਿਆ ਯਾਰ। ਇਹ ਆ ਝੋਟ ਵੱਡੀਆਂ ਗਰਾਰੀਆਂ, ਇਹ ਨਹੀਂ ਛੱਡਦੇ। ਸਾਡੇ ਗਰਾਰੀਆਂ ਛੋਟੀਆਂ ਨਾ, ਸਾਡੇ ਗਰਾਰੀਆਂ ਬਹੁਤ ਵੱਡੀਆਂ ਆ। ਪੀ ਵੀ ਛੱਡ, ਤੂੰ ਕਿ ਦੇਖੀ ਜਾਂਦਾ ਹੈ? ਸੇਵਾ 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 ਹੋ ਰਹੀ ਆ, ਸੇਵਾ ਹੈ। ਬਹੁਤ ਹੈਵੀ ਤੇ ਨਿੰਮੇ ਯਾਰ ਨਾ, ਹੁਣ ਤਾਂ ਕੁਛ ਖਾਣ ਨੂੰ ਜੀਅ ਨਹੀਂ ਕਰਦਾ ਹੈਗਾ।
ਤੇ ਪਹਿਲੇ ਹੀ ਢਿੱਡ ਭਰਿਆ ਪਿਆ, ਹੁਣ ਤਾਂ ਹਵੇਲੀ ਵਾਲੀ ਰੋਟੀ ਨਾਲ ਭਰਿਆ ਪਿਆ।
ਹਾਂ, ਘੱਟ ਖਾਂਦਾ ਜਦ ਤੱਕ ਕਹਿੰਦਾ ਲਿਆਉਣ ਦੋ।
ਲੈ ਕਾਹ ਮੈਂ ਤਾਂ ਆਪ ਘੱਟ ਕਿਹਾ।
ਹਾਂ, ਮੇਰੇ ਪਤਾ ਨਹੀਂ ਕਿਆ ਹੋ ਗਿਆ ਯਾਰ। ਆ ਤਾਂ ਸ਼ਾਪਿੰਗਾਂ ਹੋ ਰਹੀਆਂ।
ਆ ਵੀ ਤਾਂ ਦਿਓ ਦਿੱਤਾ।
ਆ ਦੋ
ਉਹਦਾ ਪੰਜ ਸੌ ਦੇ ਦੋ ਦੇ ਦਿਓ ਫਿਰ, ਜੇ ਨਹੀਂ ਪਸੰਦ ਆ ਰਹੇ। ਆਹ ਦੇਖ ਲਓ ਐਲੀਫੈਂਟ।
ਆ ਵੀ ਠੀਕ ਆਂਤੀ ਆ।
ਹਾਂ ਠੀਕ ਹੈ ਐਲੀਫੈਂਟ।
ਪਿੱਛੇ ਗਾ ਲਿਆ ਵਾ
ਵਾਹ ਦੇ
ਹੈ।
ਕਿੰਨੇ ਟਾਈਮ ਬਾਅਦ ਆਇਆ ਦਰਬਾਰ ਸਾਹਿਬ?
ਹੁਣ ਬਹੁਤ ਟਾਈਮ ਹੋ ਗਿਆ, ਦੋ ਤਿੰਨ ਦੋ ਤਿੰਨ ਮਹੀਨੇ ਹੋ ਲਏ,
ਕਾਫੀ ਟਾਈਮ ਹੋ ਗਿਆ। ਮੈਂ ਪਿਛਲੇ ਮਹੀਨੇ ਚਾਰ ਵਾਰੀ ਆ ਲਿਆ ਮੈਂ।
ਦੋ ਦੋ ਤਿੰਨ ਮਹੀਨੇ ਹੋ ਲਏ ਇਸ ਅੱਗੇ ਤੁਹਾਡੀ ਮਰਜ਼ੀ ਭਾਈ, ਜਾਣ ਵਾਲੇ ਕੰਮ ਕਰੋ।
ਹਾਂ, ਹੁਣ ਇਹ ਨਾ ਸੌਦਾ ਮਾਰ ਕੇ ਆਇਆ ਉੱਧਰ, ਹੁਣ ਏਦਾਂ ਭਾਅ ਭਾਂਤਾ ਪਤਾ ਕਰਨ ਲੱਗੇ ਆ। ਇਹ ਇਹ ਕਿੰਨੇ ਦਾ ਕਹਿ ਰਿਹਾ ਹੈ?
ਹਾਂ।
ਭਾਜੀ ਆਪਣੇ ਉੱਧਰ ਅੱਠ ਸੱਤ ਸੱਤ ਸੌ ਰੁਪਏ ਦੇ, ਇਹ ਤੋਂ ਡਬਲ ਹੈ, ਇਹ ਤੋਂ ਵੀ ਵੱਡਾ ਹੋਣਾ।
ਹਾਂ,
ਆ ਹਾਥੀ
ਪੰਦਰਾਂ ਸੌ ਦਾ।
ਆ ਕਿੰਨੇ ਦਾ ਲੱਗ?
ਆਹ ਲਾ ਲਾ ਦੋ ਸੌ ਦਾ, ਆਹ ਲਾ ਲਾ ਦੋ ਸੌ। ਹੁਣ ਹੁਣ ਅਸੀਂ ਇੱਥੇ ਆ ਗਏ ਜਿੱਥੇ ਬਣਦੇ ਆ ਇਹ।
ਨੀਮੇ ਕੀ ਤਿਆਰ ਕਰਾ ਰਹੇ ਆ ਭਾਲੂ ਜਿਹਾ ਨੀਮੇ ਕੇ ਪਾ ਦੇਣ ਰੇਚੀ
ਵੀਰ ਨੇ ਤਿਆਰ ਕਰ ਰਿਹਾ। ਮੈਂ ਕਿਹਾ ਰੂਹ ਰਾਂਝੀ ਭਰਦੇ ਦੇ ਵਿੱਚ ਕਿਆ ਭਰਦੇ ਆ ਇਹ?
ਆ ਰੂ।
ਅੱਛਾ, ਕਿਆ ਚੀਜ਼ ਹੈ ਯਾਰ ਇਹ? ਅੱਛਾ,
ਇਹ ਰੂ ਨਹੀਂ ਹੁੰਦਾ।
ਠੀਕ ਹੈ, ਠੀਕ ਹੈ, ਠੀਕ।
ਹੁਣ ਤਾਂ ਕੱਪੜੇ ਲੈਣ ਲੱਗੇ ਆ।
ਬਸ ਆਏ ਦੇ ਨੇ ਦੇਖਣ ਜੀ।
ਅੱਛਾ,
ਨੌ ਸੌ ਅੱਠ ਸੌ ਦਾ ਦੇ ਰਿਹਾ।
ਜਗਦੀਪ ਨਾ ਗੱਡੀ ਖੜਾ ਕੇ ਭੁੱਲ ਗਿਆ, ਮਸੀ ਲੱਭੀ ਇਹਨੂੰ। ਸਾਨੂੰ ਤਾਂ ਪਤਾ ਤਾਂ ਇਹ ਹੋਰੇ ਪਾਸੇ ਲੱਭੀ ਜਾਂਦਾ। ਆ ਟੈਡੀ ਬੀਅਰ ਚ ਲੈ ਲੈਣੇ, ਰੱਖਣਾ ਹੈ ਗੱਡੀ ਦੇ ਵਿੱਚ, ਰੱਖ ਦੇ ਫਿਰ। ਲੈ ਚੱਲ ਨਿਬੜਿਆ ਕੰਮ ਭਾਈ ਤੇਰਾ। ਇਹ ਕਹਿੰਦਾ ਵੀ ਕਿੱਥੇ ਨਾਲੇ ਚੱਕੀ ਘੁੰਮੀ ਜਾਊਂਗੇ, ਵੀ ਇੱਥੇ ਗੱਡੀ 'ਚ ਰੱਖ ਦਿੰਦੇ ਆਪਾਂ। ਠੀਕ ਆ ਬਾਈ, ਰੱਖ ਵੀ ਰੱਖ, ਨਿਬੜਿਆ ਕੰਮ।
ਬਿਲਕੁਲ ਬਿਲਕੁਲ।
ਉਹ ਇਹਦੀ ਫੈਮਿਲੀ ਬਹੁਤ ਵੱਡੀ ਆ, ਰੱਬ ਹੋਰ ਵੱਡੀ ਕਰੀ ਜਾਵੇ। ਠੀਕ ਆ ਬਾਈ। ਉਹਨਾਂ ਨੂੰ ਕਹਿਣਾ ਵੀ ਡੈਡੀ ਮਾਮਾ ਚੀਜ਼ਾਂ ਲੈ ਕੇ ਆਇਆ ਸਾਡੇ ਵਾਸਤੇ। ਹੈਂ, ਲੈ ਵੀ ਜੁੱਤਿਆਂ ਦੀ ਦੁਕਾਨ 'ਚ ਆ ਕੇ ਦੇਖਣਾ, ਜੁੱਤੀਆਂ ਵੀ ਦੇਖ ਲਈਏ। ਨਿੰਮੇ ਦਾ ਪੈੜਾ ਇੰਨਾ ਚੰਗਾ, ਦੁਕਾਨ ਸਾਰੀ ਖਾਲੀ ਤੀ, ਹੁਣ ਦੁਕਾਨ ਭਰਨੀ ਸ਼ੁਰੂ ਹੋ ਜਾਣੀ, ਦੇਖੀ ਤੂੰ।
ਕਹਿੰਦਾ ਮੇਰੀ ਮੋੜ ਜੀ।
ਨਿ- ਨਿੰਮੇ ਨੇ ਪੀਤਾ ਦੁੱਧ, ਕਹਿੰਦਾ ਬੋਤਲ ਲੱਗਿਆ ਕਰਾਂ ਮੈਂ, ਘਰ ਨੂੰ ਲੈ ਜਾ।
ਉਹ ਨਹੀਂ, ਘਰ ਨੂੰ ਨੀ, ਉਹ ਕਹਿੰਦਾ ਮੇਰੀ ਮੋੜ ਜੀ ਲੈ ਕੇ ਆ।
ਲੈ ਮੋੜ ਜਾਂ ਮੋੜੇ ਜਾ, ਭੱਜ ਕੇ ਜਾ ਕੇ ਮੋੜੇ ਭੱਜ ਕੇ ਜਾ। ਇਮਾਨਦਾਰ ਬੰਦਾ। ਇੰਨਾ ਕੁਝ ਖਾਦਾ, ਹੁਣ ਬਣ ਗਈ ਗੈਸ। ਆਹ ਦੇਖ, ਫਾਸਟ ਗੈਸ ਦੂਰ ਕਰਨ ਵਾਲਾ ਜੀਰਾ। ਕਿੱਦਾਂ ਨਿੰਮੇ ਲੈਣਾ ਇਹ?
ਇਹ ਆਏ ਲੈਣਾ ਭਾਈ ਇਹ।
ਇਹਦਾ ਥੋੜਾ ਜਿਹਾ ਪਾਣੀ ਪਾ ਕੇ।
ਹਾਂ, ਐ ਝਾੜ ਲੈਣਾ,
ਅੱਛਾ, ਬਸ ਲਾ ਲਾ ਥੋੜਾ ਜਿਹਾ।
ਇਹਨੂੰ ਹਿਲਾ ਕੇ ਇਹ।
ਹਾਂ ਹਾਂ, ਚੱਲ ਗਈ ਜੀਰਾ ਗੈਸ, ਫਾਸਟ ਗੈਸ। ਪੈਗ ਨਹੀਂ ਹੈਗਾ, ਅੱਖਾਂ ਬੰਦ ਕਰਦਾ। ਚਲ ਆਹ ਪਤਾ ਨੀ ਹੁਣ ਕਿਆ ਕਰਾ ਲਿਆ ਨਿੰਮੇ ਨੇ, ਇਹ ਨਹੀਂ ਟਲਦਾ ਹੈਗਾ। ਕਦੇ ਗੈਸ ਬਣਦੀ ਤੇ ਕਦੇ ਕਿਹੜੀਆਂ ਚੀਜ਼ਾਂ। ਨਿੰਮੇ ਟਲ ਜਾ, ਟਲ ਜਾ, ਟਲ ਜਾ। ਲੈ ਫੜ, ਚੱਕ ਦੇ ਫੱਟੇ। ਲਾਡੀ ਭਾਜੀ ਨੇ ਇੱਧਰ, ਇੱਧਰ ਕੋਲਡ, ਇੱਧਰ ਹੌਟ, ਇੱਧਰ ਸ਼ੇਕਾਂ ਵਾਲੇ ਸ਼ੇਖ ਸਾਹਿਬ।
ਸਾਰੇ ਦੇ ਬਲੌਗ ਦੇਖਦੇ ਆ।
ਹਾਲੇ ਤਾਂ ਮੇਰੇ ਫੋਨ ਦੀ ਬੈਟਰੀ ਡਾਊਨ ਹੋ ਗਈ। ਹਾਲੇ ਤਾਂ ਨਿੰਮੇ ਨੇ ਕਿਹੜੀਆਂ ਕਿਹੜੀਆਂ ਚੀਜ਼ਾਂ ਖਾਧੀਆਂ।
ਬਾਬਾ, ਚਾਹੇ ਦੂਈ ਪਲੇਟ ਚ ਪਾ ਲਿਓ ਵਿੱਚ ਜਾ ਕੇ।
ਹੁਣ ਇਹਨੇ
ਚੱਲ ਜਾਣਾ ਜੀ।
ਇੰਸਟਾਗ੍ਰਾਮ ਦੀ, ਫੇਸਬੁੱਕ ਦੀ ਥੋੜ੍ਹੀ ਬਹੁਤੀ ਐਮ ਵੀ ਕਰਨੀ ਹੈ। ਕੁੜਤਾ ਪਜਾਮਾ ਖੋਲ ਦੇ ਹੁਣ, ਕਿੱਦੇ ਪਾ ਕੇ ਪੈਣਾ ਹੁਣ।
ਕਰੀਜ ਟੁੱਟ ਜੂਗੀ ਕਹਿੰਦੇ।
ਨਿੰਮੇ, ਕਿਆ ਹੋ ਗਿਆ?
ਹਾਂ ਬਾਈ, ਉਹ ਸਾਹ ਔਖੇ ਔਖੇ ਜਿਹੇ ਆਉਣ ਲੱਗੇ ਬਾਈ, ਕੱਟੇ ਖਾਦਾ ਏ, ਹਟੇ ਹਟੇ ਦੀ ਇਹ ਪਲੇਟ ਭਰਾ ਭਰਤੀ ਨਾ ਗੋਲ ਗੱਪਿਆਂ ਦੀ।
ਘੱਟ ਖਾਣਾ ਤਾਂ ਹੁਣ ਸਾਹ ਤਾਂ ਔਖੇ ਔਖੇ ਆਉਣਾ ਹੀ ਹੈ। ਚਲੋ ਜੀ, ਹੁਣ ਗੁੱਡ ਨਾਈਟ ਪੈ ਜਾਈਏ। ਧੰਨਵਾਦ, ਹੁਣ ਸਵੇਰੇ ਮਿਲਦੇ ਆ। ਭਾਈ ਕਰੋ ਆਪਣੇ ਆਪਣੇ ਫੋਨ ਫੋਨ ਬੰਦ ਯਾਰ। ਹੁਣ ਇੰਸਟਾਗ੍ਰਾਮ ਦੀ ਐਮ
ਉਹ ਬਾਈ ਪੱਖਾ ਪੁੱਖਾ ਚਲਾ ਦੋ ਇੱਥੇ, ਗੈਸ ਜੀ ਪਤਾ ਨਹੀਂ ਕਿਆ ਮੁੱਦਕ ਮਾਰਦਾ ਯਾਰ।
ਇਹ ਇਹ ਕਿੱਥੇ ਪੱਖਾ?
ਓਏ ਨਿੰਮੇ, ਤੇਜ਼ ਕਰੀ ਮਾਰੇ ਪੱਖਾ।
ਉਹ ਚੂਹਾ ਮਰ ਗਿਆ ਬਾਈ, ਚੂਹਾ ਮਰਿਆ ਹੋਇਆ, ਚੂਹਾ ਮਰਿਆ ਹੋਇਆ।
ਘੱਟੋ ਘੱਟ ਸਾਡੇ ਰੂਮ ਦੇ ਵਿੱਚ ਨਾ ਆਕਸੀਜਨ ਬਹੁਤ ਘੱਟ ਘੱਟ ਗਈ ਹੈ, ਤੁਸੀਂ ਸਮਝ ਲਿਓ ਹੁਣ ਵੀ ਕਿਆ ਚੱਕਰ ਹੋਇਆ। ਬਾਰੀ ਖੋਲ ਦੋ ਯਾਰ, ਆ ਬਾਰੀ ਖੋਲ ਦੇ ਭਾਜੀ, ਮਾੜੀ ਤਾਜ਼ੀ ਹਵਾ ਲਾ ਦੇ ਮਾੜੀ ਜੀ।
ਬਾਰੀ ਖੋਲ ਕੇ ਵਾਹਿਗੁਰੂ ਬੋਲ ਕੇ।
ਬਾਈ ਸਿਲੰਡਰ ਫਟ ਗਿਆ,
ਆ ਯੈਸ।
ਸਿਲੰਡਰ ਪੜ ਗਿਆ।
ਥੱਲੇ ਹੀ ਹੱਸੀ ਜਾਂਦਾ।
ਸਿਲੰਡਰ ਫਟ ਗਿਆ ਬਾਈ।
ਹਾਲ ਤਾਂ ਵੱਜਣੇ ਐ।